ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਹੜੀਆਂ ਚੀਜ਼ਾਂ ਆਪਾਂ ਨੂੰ ਵਿਰਾਸਤਾਂ ਦੇ ਵਿੱਚ ਮਿਲੀਆਂ ਸੀਗੀਆਂ, ਉਹਨਾਂ ਨੂੰ ਦੇਖਣ ਲਈ ਅੱਜ ਆਪਾਂ ਨੂੰ ਹਜ਼ਾਰਾਂ ਰੁਪਏ ਖਰਚ ਕਰਨੇ ਪੈਂਦੇ ਆ ਔਰ ਇੱਥੇ ਆ ਕੇ ਸੋਹਣੀਆਂ ਵੀ ਲੱਗਦੀਆਂ ਨੇ, ਪਰ ਇਹ ਆਪਣੀਆਂ ਘਰਾਂ ਚੋਂ ਕੱਢੀਆਂ ਹੋਈਆਂ ਚੀਜ਼ਾਂ ਨੇ ਜਿਹੜੀਆਂ ਇਹਨਾਂ ਨੇ ਸਾਂਭੀਆਂ ਨੇ, ਇਹਨਾਂ ਦਾ ਮੁੱਲ ਪਾਇਆ। ਇਕੱਲੀ ਇਕੱਲੀ ਚੀਜ਼ ਸਾਂਭੀ ਪਈ ਆ। ਵੈਸਟਰਨ ਕਲਚਰ ਨੂੰ ਫੋਲੋ ਕਰ ਲਿਆ, ਪਰਾਂਦੇ ਪੰਜਾਬ ਵਾਲਿਆਂ ਨੇ ਵੀ ਲਾਹ ਤੇ। ਕਿੰਨਾ ਸੋਹਣਾ ਪਹਿਰਾਵਾ ਆਪਣਾ ਪੰਜਾਬੀ, ਕੀ ਕਰੂ ਜੀਨਾਂ ਵਾਲਾ ਪਹਿਰਾਵਾ ਪਹਿਰਾਵਿਆਂ ਮੂਹਰੇ। ਜਿਹੜੀਆਂ ਪੱਖੀਆਂ ਆਪਣੀਆਂ ਮਾਤਾਵਾਂ ਬੁਣਦੀਆਂ ਤੇ ਆਪਣੀ ਰੀਝ ਨਾਲ ਹੱਥਾਂ ਦੇ ਨਾਲ ਵਧੀਆ ਤਿਆਰ ਕਰਦੇ ਸੀਗੇ, ਹੁਣ ਦੇਖੋ ਕਿਤੇ ਮਿਲਦੇ ਆ? ਹੁਣ ਅੱਜ ਕੱਲ੍ਹ ਹਵੇਲੀਆਂ ਜਾਂ ਵਧੀਆ ਰੈਸਟੋਰੈਂਟਾਂ ਦੇ ਵਿੱਚ ਇਹ ਇੱਕ ਦਿਖਾਉਣ ਦਾ ਕੇਂਦਰ ਬਣ ਕੇ ਰਹਿ ਗਿਆ। ਆਹ ਕਿੰਨਾ ਸੋਹਣਾ ਬਚਪਨ ਹੁੰਦਾ ਸੀਗਾ ਜਦੋਂ ਬੱਚੇ ਗੀਟੀਆਂ ਰੋੜੀਆਂ ਖੇਡਦੇ ਹੁੰਦੇ ਸੀਗੇ, ਕਿੰਨਾ ਇੰਜੋਏ ਕਰਦੇ ਸੀ। ਹੁਣ ਉਹ ਬੱਚੇ ਵੀ ਵਿਚਾਰੇ ਇਕੱਠੇ ਨਹੀਂ ਬਹਿੰਦੇ, ਇਕੱਲੇ ਇਕੱਲੇ ਕਮਰਿਆਂ ਦੇ ਵਿੱਚ ਤਾੜੇ ਰਹਿੰਦੇ ਆ। ਕਿੱਕਲੀ ਤਾਂ ਬਹੁਤ ਲੋਕਾਂ ਨੇ ਪਾਈ ਹੋਣੀ ਆ ਜਿਹੜੀ, ਪਰ ਮੁਟਿਆਰਾਂ ਕਿੱਕਲੀ ਪਾਉਂਦੀਆਂ ਤੀਆਂ, ਉਹਦਾ ਅਲੱਗ ਹੀ ਹੁੰਦਾ ਸੀਗਾ। ਦੇਖੋ ਕਿੰਨਾ ਸੋਹਣਾ ਹੁੰਦਾ ਹੋਣਾ ਉਸ ਟਾਈਮ ਦੇ ਵਿੱਚ ਵੀ, ਵਧੀਆ ਲੱਗਦਾ ਸੀਗਾ। ਇਹ ਆਪਣਾ ਵਿਰਸਾ ਜਿਹੜਾ ਅਲੋਪ ਹੋਈ ਜਾਂਦਾ ਦਿਨੋਂ ਦਿਨ। ਇਹ ਬਰਗਰਾਂ ਨੇ ਆਹ ਵੀ ਖਿੱਚ ਲਿਆ ਸਾਡਾ ਵਿਰਸਾ, ਹੈ ਨਾ? ਜਦੋਂ ਮਧਾਣੀ ਚੱਲਣੀ, ਲੱਸੀਆਂ ਪੀਣੀਆਂ ਅਤੇ ਵਧੀਆ ਲੱਗਦਾ ਸੀਗਾ, ਚੁੱਲ੍ਹੇ ਚੌਂਕੇ ਕੋਲੇ ਬਹਿਣਾ। ਹੁਣ ਤਾਂ ਇਹ ਸਿਰਫ ਦਿਖਾਉਣ ਦਾ ਹੀ ਕੇਂਦਰ ਰਹਿ ਗਿਆ। ਚੱਕੀ ਦੇਖੋ, ਇਹ ਵੀ ਵਿਰਸਾ ਨਿਕਲ ਗਿਆ ਆਪਣੇ ਕੋਲੋਂ। ਜੋ ਹੌਲੀ ਹੌਲੀ ਆਟਾ ਪੀਂਹਦੇ ਸੀਗੇ, ਛੋਲੇ ਪੀਂਹਦੇ ਸੀਗੇ, ਨਾ ਛੋਲੇ ਰਹੇ ਨੇ ਹੁਣ ਪੀਹਣੇ ਵਾਲੇ, ਨਾ ਬਜ਼ੁਰਗਾਂ ਦੀ ਕੇਅਰ ਕਰਦੇ ਆਪਾਂ, ਵਿਚਾਰਿਆਂ ਨੂੰ ਸਾਂਭਦੇ ਹਾਂ। ਹੁਣ ਸਾਰੀਆਂ ਚੀਜ਼ਾਂ ਅਲੋਪ ਹੋਈ ਜਾਂਦੀਆਂ, ਤਾਕਤ ਵਾਲੀਆਂ ਚੀਜ਼ਾਂ ਸਾਰੀਆਂ ਖਤਮ ਕਰਕੇ ਹੋਰੇ ਰਾਹਾਂ ਨੂੰ ਤੁਰ ਪਿਆ ਪੰਜਾਬ। ਹੁਣ ਸ਼ੋਸ਼ੇਬਾਜ਼ੀ ਤੇ ਨੂੰ ਲੱਗ ਗਿਆ। ਤੇ ਜਾਣਾ ਅਤੇ ਨਾਲੇ ਕੰਮ ਕਰੀ ਜਾਣਾ। ਤਿੰਨ ਤਿੰਨ ਚਾਰ ਚਾਰ ਬੱਚੇ ਵੀ ਮਾਤਾਵਾਂ ਸਾਂਭ ਲੈਂਦੀਆਂ ਸੀਗੀਆਂ, ਪਰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ। ਭੰਗੜਾ ਸਾਡੇ ਪੰਜਾਬ ਦਾ ਮੇਨ ਕਲਚਰ, ਸੱਭਿਆਚਾਰ ਭੰਗੜਾ। ਕਿੰਨਾ ਸੋਹਣਾ ਭੰਗੜਾ ਹੁੰਦਾ ਅਤੇ ਪਰ ਹੁਣ ਤਾਂ ਲੱਕਾਂ 'ਤੇ ਪੈਂਟਾਂ ਹੀ ਨਹੀਂ ਖੜ੍ਹਦੀਆਂ। ਭੰਗੜਾ ਪੱਟਾਂ ਦੇ ਜ਼ੋਰ ਨਾਲ ਪੈਂਦਾ।